ਮੈਚ ਦੇ ਵਿੱਚ ਦੇਖਿਆ ਗਿਆ ਥੋੜਾ ਮਾਹੌਲ ਵੀ ਤਣਾਅਪੂਰਨ ਬਣਿਆ, ਪਰ Abhishek Sharma ਨੇ ਆਪਣੀ ਜਿਹੜਾ ਜਜ਼ਬਾ ਹੈ, ਜਜ਼ਬੇ ਦੀ ਪਰਖ ਜਿਹੜੀ ਹੈ ਅਸਲੀਅਤ ਉਹ ਸਾਹਮਣੇ ਆਈ ਕਿ ਕਿਸ ਤਰ੍ਹਾਂ ਉਹਨਾਂ ਨੇ ਪੇਸ਼ੈਂਸ ਦਿਖਾਈ ਤੇ ਜਿਹੜਾ ਜਵਾਬ ਹੈ ਆਪਣੀ ਬੱਲੇਬਾਜ਼ੀ ਦੇ ਨਾਲ ਦਿੱਤਾ।
ਦੇਖੋ ਜੀ, ਇੱਦਾਂ ਦੇ ਮੈਚ ਤੇ ਵਰਲਡ ਕਲਾਸ ਮੈਚ ਹੈ, ਪ੍ਰੈਸ਼ਰ ਦੋਨੋਂ ਪਾਸੇ ਹੁੰਦਾ ਔਰ ਉਹ ਪ੍ਰੈਸ਼ਰ ਹੈਂਡਲ ਕਰਨਾ ਆਉਣਾ ਚਾਹੀਦਾ।
ਸਿੱਧੂ ਜੀ ਨਾਲ ਤੁਹਾਡੀ ਪਿੱਛੇ ਥੋੜੇ ਦਿਨਾਂ 'ਚ ਮੁਲਾਕਾਤ ਹੋਈ ਸੀ, ਅਸੀਂ ਵੀਡੀਓ ਦੇਖੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਸ ਵਾਰ ਖੱਬੂ ਚੱਲੇ ਤਾੜ ਤਾੜ। ਲੱਗਦਾ ਕਿ ਉਹ ਬੋਲ ਜਿਹੜੇ ਨੇ ਸੱਚ ਹੋਏ ਨੇ।
ਦੇਖੋ ਜੀ, ਨਵਜੋਤ ਸਿੰਘ ਸਿੱਧੂ ਜੀ ਖੁਦ ਬੜੇ ਵੱਡੇ ਪਲੇਅਰ ਨੇ, ਵਰਲਡ ਕਲਾਸ ਪਲੇਅਰ ਸੀ, ਉਹ India ਦੇ ਓਪਨਰ ਰਹੇ ਨੇ। ਉਹਨਾਂ ਨੂੰ ਓਪਨਰ ਪਲੇਅਰ ਬੈਟਸਮੈਨ ਦੇ ਬਾਰੇ ਹਰ ਨੌਲੇਜ ਹੈ। ਸ਼ੁਭਮਨ ਗਿੱਲ ਬਹੁਤ ਵੱਡਾ ਪਲੇਅਰ ਹੈ, ਵਰਲਡ ਲੈਵਲ 'ਤੇ ਪਲੇਅਰ ਆ, ਉਹਨੂੰ ਕੌਣ ਨਹੀਂ ਜਾਣਦਾ। ਲੇਕਿਨ ਉਹਦਾ ਅਤੇ ਅਭਿਸ਼ੇਕ ਦਾ ਜਿਹੜਾ ਪਿਆਰ ਹੈ ਉਹ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਇਹ ਬਚਪਨ ਦੇ ਸਾਥੀ ਹੈ ਔਰ ਆਉਣ ਵਾਲਾ ਸਮਾਂ ਹਿੰਦੁਸਤਾਨ 'ਚ ਅਗਰ ਇਕੱਠੇ ਖੇਡਦੇ ਰਹੇ ਤਾਂ ਹਿੰਦੁਸਤਾਨ ਨੂੰ ਬਹੁਤ ਮੈਚ ਜਿਤਾਉਣਗੇ। ਅਤੇ ਅਸੀਂ ਵੀ ਕਹਿੰਦੇ ਵੀ ਸਾਡਾ ਬੇਟਾ ਵੀ ਪਲੇਅਰ ਬਣੇ ਔਰ ਅੱਛਾ ਖੇਲੇ, ਉਹ ਦਿਨ ਆਏ ਅਸੀਂ ਖੁਸ਼ੀਆਂ ਮਨਾਈਏ ਕਿ ਹਿੰਦੁਸਤਾਨ ਦੀ ਟੀਮ 'ਚ ਆਵੇ। ਉਹ ਜਦੋਂ ਆਇਆ ਸਾਡਾ ਵਾਕਿਆ ਹੀ ਖੌਫ ਪੂਰਾ ਹੋਇਆ ਜੋ ਅਸੀਂ ਮਨ 'ਚ ਸੋਚਿਆ ਹੋਇਆ ਸੀ। ਪਰਮਾਤਮਾ ਇਹਨਾਂ ਨੂੰ ਕੋਈ ਨਜ਼ਰ ਨਾ ਲੱਗੇ, ਅੱਛਾ ਖੇਲਣ, ਹਿੰਦੁਸਤਾਨ ਨੂੰ ਮੈਚ ਜਿਤਾਉਣ।
ਤੇ ਮੈਚ ਹੀ ਇੰਨਾ ਜ਼ਿਆਦਾ ਮਤਲਬ ਐਂਟਰਟੇਨਰ ਸੀਗਾ ਸਾਰੇ, ਤੇ ਉਸ ਤੋਂ ਅਭਿਸ਼ੇਕ ਦੀ ਬੈਟਿੰਗ ਜਦੋਂ ਆਪਣਾ ਹੀ ਬੱਚਾ ਖੇਲੇ ਤੇ ਫਿਰ ਇਸ ਤੋਂ ਵਧੀਆ ਫਿਰ ਤੇ ਸੋਨੇ ਤੇ ਸੁਹਾਗਾ ਹੋ ਗਿਆ। ਤੇ ਇੰਡੀਅਨ ਕ੍ਰਿਕਟ ਟੀਮ ਨੂੰ ਪਿਆਰ ਕਰਦੇ ਆ ਤੇ ਅਭਿਸ਼ੇਕ ਦਾ ਉਹਦੇ ਵਿੱਚ ਹੋਣਾ ਤੇ ਵੈਸੇ ਹੀ ਫਖਰ ਇੰਨਾ ਜ਼ਿਆਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਬੀਤੇ ਦਿਨੀ ਭਾਰਤ ਦੀ ਇਤਿਹਾਸਿਕ ਜਿੱਤ ਨੇ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਪੈਦਾ ਕੀਤਾ ਹੋਇਆ ਤੇ ਦੱਸ ਦੇ ਕਿ ਇਸ ਜਿੱਤ ਦੇ ਵਿੱਚ ਅਹਿਮ ਯੋਗਦਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਯੋਗਦਾਨ ਰਿਹਾ ਪੰਜਾਬ ਦੇ ਪੁੱਤ Abhishek Sharma ਦਾ, ਜਿਨ੍ਹਾਂ ਦੀ ਬੱਲੇਬਾਜ਼ੀ ਦੀ ਚਰਚਾ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਤੇ ਕੁਝ ਇਸੇ ਤਰ੍ਹਾਂ ਦਾ ਮਾਹੌਲ ਹੈ Abhishek Sharma ਦੇ ਪਰਿਵਾਰ ਦੇ ਵਿੱਚ ਤਾਂ, ਕਿਉਂਕਿ ਪਰਿਵਾਰ ਦਾ ਜੋ ਹੱਥ ਹੈ ਉਹ ਹਮੇਸ਼ਾ ਲਗਾਤਾਰ ਉਹਨਾਂ ਦੇ ਨਾਲ ਰਹਿੰਦਾ ਤੇ ਲ- ਅਕਸਰ ਹੀ ਦੇਖਿਆ ਜਾਂਦਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਹਰ ਸਮੇਂ ਹੌਸਲਾ ਅਫਜ਼ਾਈ ਦਿੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਮੇਰੇ ਨਾਲ ਇਸ ਵਕਤ ਅੰਮ੍ਰਿਤਸਰ ਤੋਂ Abhishek Sharma ਦੇ ਫਾਦਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
Thank you.
ਸਭ ਤੋਂ ਪਹਿਲਾਂ ਤਾਂ ਸਰ ਕੰਗ੍ਰੈਚੁਲੇਸ਼ਨਸ, ਬਹੁਤ ਹੀ ਵਧੀਆ ਜੋ ਅਭਿਸ਼ੇਕ ਸਰ ਨੇ ਕੱਲ ਬੱਲੇਬਾਜ਼ੀ ਦਿਖਾਈ ਔਰ ਇੰਨਾ ਵਧੀਆ ਪਾਕਿਸਤਾਨ ਦੇ ਖਿਲਾਫ ਇਤਿਹਾਸਿਕ ਜੋ ਜਿੱਤ ਹੈ ਉਹਨਾਂ ਦਾ ਜਿਹੜਾ ਸਾਰਾ ਕ੍ਰੈਡਿਟ ਉਹਨਾਂ ਨੂੰ ਜਾ ਰਿਹਾ ਹੈ। ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੱਕ ਘਰਦਿਆਂ ਨੂੰ ਦੇਖਿਆ ਜਾਵੇ, ਪੇਰੈਂਟਸ ਨੂੰ ਦੇਖਿਆ ਜਾਵੇ ਤਾਂ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ। ਤੇ Abhishek Sharma ਨਾਲ ਅਸੀਂ ਜਦੋਂ ਵੀ ਗੱਲਬਾਤ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਨਾਮ ਉਹਨਾਂ ਦਾ ਪਿਤਾ ਦਾ ਹੀ ਆਉਂਦਾ ਹੈ ਕਿ ਮੈਨੂੰ ਆਪਣੇ ਪਿਤਾ ਦੀ ਇੰਨੀ ਸਪੋਰਟ ਰਹਿੰਦੀ ਹੈ ਜਿਨ੍ਹਾਂ ਦੀ ਬਦੌਲਤ ਮੈਂ ਅੱਜ ਇਸ ਜਗ੍ਹਾ ਤੇ ਹਾਂ।
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ 'ਤੇ ਬੜਾ ਧੰਨਵਾਦ। ਔਰ ਇਹ ਗੁਰੂ ਦੀ ਨਗਰੀ ਹੈ ਔਰ ਗੁਰੂ ਦੀ ਨਗਰੀ ਦੇ ਸ- ਜਦੋਂ ਆਸ਼ੀਰਵਾਦ ਮਿਲਦਾ ਨਾ ਤਾਂ ਉਦੋਂ ਪਰਮਾਤਮਾ ਖੁਸ਼ ਹੁੰਦਾ।
Abhishek Sharma Amritsar ਦਾ ਰਹਿਣ ਵਾਲਾ ਹੈ, ਇਹ ਗੁਰੂ ਦੀ ਨਗਰੀ ਹੈ ਔਰ ਉਹਨਾਂ ਨੇ ਸਾਰਿਆਂ ਨੇ, ਅੰਮ੍ਰਿਤਸਰ ਦੇ ਵਾਸੀਆਂ ਨੇ ਸਾਰਿਆਂ ਨੂੰ ਉਹਨੂੰ ਆਸ਼ੀਰਵਾਦ ਦੇ ਕੇ ਘੱਲਿਆ ਅਤੇ ਨੈਚੁਰਲ ਗੱਲ ਹੈ, ਹਿੰਦੁਸਤਾਨ ਦੇ ਵਿੱਚ ਜਾ ਕੇ ਅੱਛੀ ਪਰਫੋਰਮੈਂਸ ਦੇਣਾ ਔਰ ਉਹਨੂੰ ਹਿੰਦੁਸਤਾਨ ਨੂੰ ਜਿਤਾਉਣਾ, ਇਹ ਗੁਰੂ ਦੀ ਨਗਰੀ ਦਾ ਆਸ਼ੀਰਵਾਦ ਹੈ।
ਹੂੰ ਹੂੰ ਹੂੰ
ਦੂਸਰੀ ਗੱਲ, ਜਦੋਂ Abhishek Sharma ਇੱਥੋਂ ਗਿਆ ਸੀ ਅਤੇ ਪਹਿਲਾਂ ਤਾਂ ਉਹ ਹਰਿਮੰਦਰ ਸਾਹਿਬ ਜਾ ਕੇ ਉਹਨੇ ਮੱਥਾ ਟੇਕਿਆ, ਫਿਰ ਸ਼ਹੀਦਾਂ ਵਾਲੇ ਗੁਰਦੁਆਰੇ ਆਸ਼ੀਰਵਾਦ ਲੈ ਕੇ ਗਿਆ ਸੀ ਔਰ ਉਹਨੇ ਆਪਣੇ ਇੱਕ ਮਨ 'ਚ ਏਮ ਬਣਾ ਕੇ ਗਏ ਸੀ ਵੀ ਆਪਾਂ ਕੁਛ ਕਰਾਂਗੇ ਏਸ਼ੀਆ ਕੱਪ 'ਚ, ਔਰ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ ਔਰ ਉਹ ਰਾਤੀ ਬੜਾ ਅੱਛਾ ਮੈਚ ਖੇਲਿਆ ਔਰ ਅੱਛੀ ਪਰਫੋਰਮੈਂਸ ਦਿੱਤੀ ਹੈ ਅਤੇ ਹਿੰਦੁਸਤਾਨ ਜਿੱਤਿਆ।
ਹੂੰ ਹੂੰ ਹੂੰ
ਇਹ ਬੜਾ ਖੁਸ਼ੀ ਦਾ ਦਿਨ ਹੈਗਾ ਔਰ ਸਾਡੇ ਘਰ 'ਚ ਤਾਂ ਬਹੁਤ ਖੁਸ਼ੀਆਂ ਦਾ ਦਿਨ ਹੈ।
ਹੂੰ ਹੂੰ
ਸਾਨੂੰ ਬਹੁਤ ਲੋਕਾਂ ਨੇ ਵਧਾਈਆਂ ਦਿੱਤੀਆਂ, ਲੋਕਾਂ ਨੇ ਮਿਠਾਈਆਂ ਵੀ ਘੱਲੀਆਂ ਔਰ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੱਥ ਜੋੜ ਕੇ ਕਿ ਤੁਸੀਂ Abhishek Sharma ਨੂੰ ਇੰਨਾ ਪਿਆਰ ਕਰਦੇ ਪਏ ਹੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਹੂੰ ਸਰ, ਜਦੋਂ ਵੀ ਅਸੀਂ ਦੇਖਦੇ ਹਾਂ ਤਾਂ Abhishek Sharma ਨਾਲ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦਾ ਇੱਕੋ ਹੀ ਕਹਿਣਾ ਹੁੰਦਾ ਕਿ ਮੇਰੇ ਪਿਤਾ ਦੀ ਮੈਨੂੰ ਬਹੁਤ ਸਪੋਰਟ ਰਹੀ ਹੈ, ਬਚਪਨ ਤੋਂ ਹੀ ਉਹਨਾਂ ਨੇ ਮੈਨੂੰ ਪੂਰਾ ਨਾਲ ਮੇਰਾ ਸਾਥ ਦਿੱਤਾ ਹੈ। ਤਾਂ ਇਸ ਮੈਚ ਤੋਂ ਪਹਿਲਾਂ ਵੀ ਜਦੋਂ ਸ਼ੁਰੂਆਤ ਹੋਣੀ ਸੀ, ਪਾਕਿਸਤਾਨ ਦੇ ਨਾਲ ਮੈਚ ਸੀ, ਕਿਉਂਕਿ ਕਾਫੀ ਚਰਚਾ ਦੇ ਵਿੱਚ ਰਹਿੰਦਾ ਜਦੋਂ ਵੀ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ, ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ, ਕਿਸ ਤਰ੍ਹਾਂ ਦੇ ਬੋਲ ਜਿਹੜੇ ਨੇ ਆਪਣੇ ਬੇਟੇ ਨੂੰ ਦਿੱਤੇ ਗਏ?
ਦੇਖੋ ਜੀ, ਜਾਣ ਤੋਂ ਪਹਿਲਾਂ ਪਹਿਲਾਂ ਤਾਂ ਆਪਾਂ ਤਿੰਨ ਚਾਰ ਦਿਨ ਪ੍ਰੈਕਟਿਸ ਬੜੀ ਅੱਛੀ ਕੀਤੀ ਉਹਨੇ ਮੇਰੇ ਨਾਲ ਔਰ ਕੁਛ ਟਿਪਸ ਵੀ ਲਿੱਤੇ ਨੇ, ਕੁਛ ਉਹਨੇ ਮੇਰੇ ਕੋਲ ਉਹਦੀ ਕੁਛ ਮੁਸ਼ਕਿਲ ਆ ਰਹੀ ਸੀ ਬੈਟਿੰਗ ਦੇ ਵਿੱਚ ਕਿਸੇ ਵੀ ਗੱਲ 'ਤੇ, ਉਹ ਮੇਰੇ ਨਾਲ ਡਿਸਕਸ਼ਨ ਕਰਦਾ ਔਰ ਮੈਂ ਉਹਨੂੰ ਉਹਦਾ ਬਾਰੇ ਦੱਸਦਾ ਵੀ ਹਾਂ।
ਹੂੰ
ਔਰ ਉਹ ਮੇਰਾ ਮੇਰੇ ਨਾਲ ਉਹਦੀ ਅਟੈਚਮੈਂਟ ਇਸ ਕਰਕੇ ਜ਼ਿਆਦਾ, ਇੱਕ ਤਾਂ ਮੈਂ ਉਹਦਾ ਫਾਦਰ ਹਾਂ, ਦੂਸਰਾ ਮੈਂ ਮੈਂ ਵੀ ਫਸਟ ਕਲਾਸ ਕ੍ਰਿਕਟਰ ਹਾਂ ਔਰ ਮੈਂ ਕੋਚ ਵੀ ਰਿਹਾ ਔਰ ਮੇਰੇ ਕੋਲ ਹੀ ਉਹ ਪੂਰੀ ਟ੍ਰੇਨਿੰਗ ਕਰਦਾ ਸੀ ਔਰ ਮੈਨੂੰ ਉਹਦੀ ਇੱਕ ਇੱਕ ਚੀਜ਼ ਦਾ ਪਤਾ ਵੀ ਕਿੱਥੇ ਉਹ ਕੀ ਗਲਤੀ ਕਰ ਸਕਦਾ ਜਾਂ ਠੀਕ ਕਰ ਸਕਦਾ।
ਬਿਲਕੁਲ। ਹੂੰ ਹੂੰ
ਔਰ ਜਾਣ ਤੋਂ ਪਹਿਲਾਂ ਉਹਨੇ ਮੇਰੇ ਨਾਲ ਬੜੀਆਂ ਡਿਸਕਸ਼ਨ ਕੀਤੀਆਂ, ਮੈਂ ਉਹਨੂੰ ਬੜੇ ਹਰ ਚੀਜ਼ ਦੇ ਬਾਰੇ ਦੱਸਿਆ ਵੀ ਹੈ। ਲੇਕਿਨ ਹੁਣ ਬਹੁਤ ਮੈਚੁਰ ਹੋ ਗਿਆ ਕਿਉਂਕਿ ਉਹ ਬੜੇ ਬੜੇ ਵੱਡੇ ਪਲੇਅਰਾਂ ਦੇ ਨਾਲ ਖੇਡ ਰਿਹਾ, ਬੜੇ ਬੜੇ ਅੱਛੇ ਕੋਚਿਸ ਉਹਦੇ ਨਾਲ ਹੈਗੇ ਨੇ। ਪਰ ਉਹ ਅੱਜ ਵੀ ਮੇਰੇ ਨਾਲ ਉਹਦਾ ਪਿਆਰ ਉੱਦਾਂ ਹੀ ਹੈ ਜਿੱਦਾਂ ਬਚਪਨ 'ਚ ਸੀ ਉਹਦਾ ਮੇਰੇ ਨਾਲ।
ਹੂੰ
ਉਹ ਮੇਰੀ ਗੱਲ ਬੜੀ ਸੁਣਦਾ, ਉਹ ਬੜੀ ਧਿਆਨ ਨਾਲ ਮੇਰੀ ਗੱਲ ਹਰ ਨੂੰ, ਔਰ ਜਿਸ ਤਰ੍ਹਾਂ ਵੀ ਮੈਂ ਉਹਨੂੰ ਕਹਾਂ, ਆਗਿਆਕਾਰੀ ਬੇਟਾ, ਔਰ ਉਹ ਪ੍ਰੈਕਟਿਸ ਦੇ ਵੇਲੇ 'ਤੇ ਮੇਰੀ ਹਰ ਗੱਲ ਸੁਣਦਾ।
ਹੂੰ ਮੈਚ ਦੇ ਵਿੱਚ ਦੇਖਿਆ ਗਿਆ ਥੋੜ੍ਹਾ ਮਾਹੌਲ ਵੀ ਤਣਾਅਪੂਰਨ ਬਣਿਆ, ਪਰ Abhishek Sharma ਨੇ ਆਪਣੀ ਜਿਹੜਾ ਜਜ਼ਬਾ ਹੈ, ਜਜ਼ਬੇ ਦੀ ਪਰਖ ਜਿਹੜੀ ਹੈ ਅਸਲੀਅਤ ਉਹ ਸਾਹਮਣੇ ਆਈ ਕਿ ਕਿਸ ਤਰ੍ਹਾਂ ਉਹਨਾਂ ਨੇ ਪੇਸ਼ੈਂਸ ਦਿਖਾਈ ਤੇ ਜਿਹੜਾ ਜਵਾਬ ਹੈ ਆਪਣੀ ਬੱਲੇਬਾਜ਼ੀ ਦੇ ਨਾਲ ਦਿੱਤਾ।
ਦੇਖੋ ਜੀ, ਇੱਦਾਂ ਦੇ ਮੈਚ ਤਾਂ ਵਰਲਡ ਕਲਾਸ ਮੈਚ ਹੈ, ਪ੍ਰੈਸ਼ਰ ਦੋਨੋਂ ਪਾਸੇ ਹੁੰਦਾ ਔਰ ਉਹ ਪ੍ਰੈਸ਼ਰ ਹੈਂਡਲ ਕਰਨਾ ਆਉਣਾ ਚਾਹੀਦਾ, ਚਾਹੇ ਕੋਈ ਵੀ ਪਲੇਅਰ ਹੋਵੇ।
ਹੂੰ
ਲੇਕਿਨ ਸਿਚੁਏਸ਼ਨ ਦੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਖੇਲੇ, ਬਹੁਤ ਵਧੀਆ ਖੇਲੇ ਔਰ ਮੈਚ ਬਹੁਤ ਵੱਡਾ ਸੀ ਕਿ ਉਹ ਆਲ ਵਰਲਡ ਦੇਖ ਰਿਹਾ ਇਹਨੂੰ ਔਰ ਦੋਨੋਂ ਕੰਟਰੀਆਂ ਆਪਣੇ ਵੱਲੋਂ ਜਦੋਜਹਿਦ ਕਰ ਰਹੀਆਂ ਸੀ ਵੀ ਅੱਛਾ ਖੇਲਣ ਲਈ। ਨੈਚੁਰਲ ਗੱਲ, ਜਿਹੜਾ ਅੱਛਾ ਖੇਲੇਗਾ, ਜਿੱਤੇਗਾ ਤੇ ਉਹੀ। ਔਰ ਇਹ ਮੈਚ ਬੜਾ ਅੱਛਾ ਸੀ, ਬਾਕੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈ, ਮੈਚ ਭਾਵਨਾ ਨਾਲ ਖੇਲੇ ਸਾਰੇ।
ਸਰ, ਸਿੱਧੂ ਜੀ ਨਾਲ ਤੁਹਾਡੀ ਪਿੱਛੇ ਥੋੜੇ ਦਿਨਾਂ 'ਚ ਮੁਲਾਕਾਤ ਹੋਈ ਸੀ, ਅਸੀਂ ਵੀਡੀਓ ਦੇਖੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਸ ਵਾਰ ਖੱਬੂ ਚੱਲੇ ਤਾੜ ਤਾੜ। ਲੱਗਦਾ ਕਿ ਉਹ ਬੋਲ ਜਿਹੜੇ ਨੇ ਸੱਚ ਹੋਏ ਨੇ?
ਦੇਖੋ ਜੀ, ਨਵਜੋਤ ਸਿੰਘ ਸਿੱਧੂ ਜੀ ਖੁਦ ਬੜੇ ਵੱਡੇ ਪਲੇਅਰ ਨੇ, ਵਰਲਡ ਕਲਾਸ ਪਲੇਅਰ ਸੀ, ਉਹ ਇੰਡੀਆ ਦੇ ਓਪਨਰ ਰਹੇ ਨੇ। ਉਹਨਾਂ ਨੂੰ ਓਪਨਰ ਪਲੇਅਰ ਬੈਟਸਮੈਨ ਦੇ ਬਾਰੇ ਹਰ ਨੌਲੇਜ ਹੈ ਔਰ ਉਹ ਜਦੋਂ ਉਹਨੂੰ ਅਭਿਸ਼ੇਕ ਨੂੰ ਮਿਲੇ, ਉਹਨਾਂ ਨੇ ਆਪਣਾ ਵੀ ਐਕਸਪੀਰੀਅੰਸ ਦਿੱਤਾ ਔਰ ਆਪਣਾ ਇੰਟਰਨੈਸ਼ਨਲ ਲੈਵਲ ਦੀਆਂ ਗੱਲਾਂ ਦੱਸੀਆਂ ਵੀ ਓਪਨਰ ਬੈਟਸਮੈਨ ਦਾ ਕੀ ਰੋਲ ਅਦਾ ਕਰਨਾ ਹੈ ਟੀਮ ਦੇ ਵਿੱਚ। ਔਰ ਉਹ ਅਭਿਸ਼ੇਕ ਨੂੰ ਬਹੁਤ ਪਸੰਦ ਕਰਦੇ ਨੇ, ਇਹਨਾਂ ਦੀ ਬੈਟਿੰਗ ਨੂੰ ਬਹੁਤ ਪਸੰਦ ਕਰਦੇ ਨੇ। ਉਹ ਜਦੋਂ ਵੀ ਅਕਸਰ ਮਿਲਦੇ ਨੇ ਔਰ ਅਭਿਸ਼ੇਕ ਦੇ ਬਾਰੇ ਮੇਰੇ ਨਾਲ ਗੱਲ ਕਰਦੇ ਹੀ ਕਰਦੇ ਆ ਔਰ ਕਹਿੰਦੇ, ਮੈਂ ਤਾਂ ਯਾਰ ਉਹਦਾ ਸਾਰੇ ਮੈਚ ਦੇਖਦਾ ਵੀ ਮਹਾਰਾਜ ਨੇ ਉਹਨੂੰ ਬਹੁਤ ਟੈਲੈਂਟ ਦਿੱਤਾ, ਪਰਮਾਤਮਾ ਉਹਨੂੰ ਹੋਰ ਵਧੀਆ ਖਿਲਾਵੇ ਔਰ ਹਿੰਦੁਸਤਾਨ ਨੂੰ ਜਿਤਾਵੇ ਔਰ ਦੁਨੀਆ ਦੇ ਰਿਕਾਰਡ ਬਣਾਵੇ। ਤੇ ਇਸ ਕਰਕੇ ਨਵਜੋਤ ਸਿੰਘ ਸਿੱਧੂ ਜੀ ਖੁਦ ਬੜੇ ਵੱਡੇ ਪਲੇਅਰ ਨੇ, ਉਹਨਾਂ ਵਰਗਾ ਉਹਨਾਂ ਦੇ ਰਿਕਾਰਡ ਨੇ ਹਿੰਦੁਸਤਾਨ 'ਚ ਔਰ ਉਹ ਚਾਹੁੰਦੇ ਨੇ ਕਿ ਅੰਮ੍ਰਿਤਸਰ ਦਾ ਬੱਚਾ ਹਿੰਦੁਸਤਾਨ 'ਚ ਨਾਂ ਹੋਰ ਉੱਚਾ ਕਰੇ, ਕਿਉਂ ਖੁਦ ਉਹ ਅੰਮ੍ਰਿਤਸਰ 'ਚ ਐਮ ਪੀ ਰਹੇ ਨੇ, ਮਿਨਿਸਟਰ ਵੀ ਰਹੇ ਨੇ ਔਰ ਉਹਨਾਂ ਨੂੰ ਇੱਕ ਬੜੀ ਮਨ ਦੀ ਖੁਸ਼ੀ ਹੁੰਦੀ ਹੈ ਕੋਈ ਅੰਮ੍ਰਿਤਸਰ ਦਾ ਕਿਸੇ ਵੀ ਤਰੀਕੇ ਦਾ ਕੋਈ ਆਦਮੀ ਅੱਗੇ ਵਧੇ, ਉਹ ਉਹਨੂੰ ਵੱਧ ਚੜ੍ਹ ਕੇ ਪਿਆਰ ਕਰਦੇ ਨੇ ਔਰ ਉਹਨੂੰ ਸਪੋਰਟ ਵੀ ਕਰਦੇ ਨੇ।
ਪੰਜਾਬ ਦੇ ਪੁੱਤ ਤੇ Abhishek Sharma ਵੀ ਨੇ ਤੇ ਉਹਨਾਂ ਦੇ ਨਾਲ ਓਪਨਿੰਗ 'ਚ ਜਦੋਂ ਸ਼ੁਭਮਨ ਗਿੱਲ ਵੀ ਆਏ ਨੇ, ਕਾਫੀ ਅੱਛੀ ਪਾਰਟਨਰਸ਼ਿਪ ਉਹਨਾਂ ਦੀ ਰਹੀ ਤੇ ਉਹਨਾਂ ਨੇ ਕਿਹਾ ਵੀ ਕਿ ਮੇਰਾ ਇਹਨਾਂ ਦੇ ਨਾਲ ਬੌਂਡ ਬਹੁਤ ਅੱਛਾ ਹੈ ਕਾਫੀ ਸਾਲਾਂ ਤੋਂ ਔਰ ਵਧੀਆ ਖੇਡਦੇ ਨੇ। ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਚਪਨ ਦੇ ਹੀ ਗਿਆਰਾਂ ਕੁ ਸਾਲ ਦੇ ਸੀ ਇਹ ਜਦੋਂ ਦੇ ਆਪਸ 'ਚ ਇਕੱਠੇ ਖੇਡਦੇ ਪਏ ਆ ਔਰ ਮੈਂ ਇਹਨਾਂ ਦੇ ਬੜੇ ਮੈਚ ਦੇਖੇ ਆ ਔਰ ਇਹਨਾਂ ਦੀ ਆਪਸ 'ਚ ਅੰਡਰਸਟੈਂਡਿੰਗ ਇੰਨੀ ਕੁ ਆ, ਇਹਨਾਂ ਨੂੰ ਹਰ ਸਿਚੁਏਸ਼ਨ ਦਾ ਮੈਚ ਕੱਢਣਾ ਆਉਂਦਾ ਔਰ ਮੈਂ ਇਹਨਾਂ ਦੇ ਬਹੁਤ ਮੈਚ ਦੇਖੇ ਆ। ਇਹ ਜਿਹੜੀ ਟੀਮ 'ਚ ਵੀ ਦੋਨੋਂ ਰਹੇ, ਇਹਨਾਂ ਨੇ ਵਨ ਸਾਈਡਡ ਮੈਚ ਜਿਤਾਏ ਨੇ ਔਰ ਕੱਲ੍ਹ ਤੁਸੀਂ ਦੇਖ ਹੀ ਲਿਆ ਕਿ ਅੱਜ ਕੱਲ੍ਹ ਇਹਨਾਂ ਨੇ ਇਕੱਠੀ ਓਪਨ ਤੇ ਬੈਟਿੰਗ ਆਏ ਨੇ, ਇਹਨਾਂ ਨੇ ਹਿੰਦੁਸਤਾਨ ਨੂੰ ਜਿਤਾਇਆ। ਸ਼ੁਭਮਨ ਗਿੱਲ ਬਹੁਤ ਵੱਡਾ ਪਲੇਅਰ ਆ, ਵਰਲਡ ਲੈਵਲ 'ਤੇ ਪਲੇਅਰ ਆ, ਉਹਨੂੰ ਕੌਣ ਨਹੀਂ ਜਾਣਦਾ, ਲੇਕਿਨ ਉਹਦਾ ਅਤੇ ਅਭਿਸ਼ੇਕ ਦਾ ਜਿਹੜਾ ਪਿਆਰ ਆ ਉਹ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਇਹ ਬਚਪਨ ਦੇ ਸਾਥੀ ਆ ਔਰ ਆਉਣ ਵਾਲਾ ਸਮਾਂ ਹਿੰਦੁਸਤਾਨ 'ਚ ਅਗਰ ਇਕੱਠੇ ਖੇਡਦੇ ਰਹੇ ਤਾਂ ਹਿੰਦੁਸਤਾਨ ਨੂੰ ਬਹੁਤ ਮੈਚ ਜਿਤਾਉਣਗੇ।
ਇੱਕ ਪਿਤਾ ਦਾ ਸੁਪਨਾ ਹੁੰਦਾ ਹੈ ਆਪਣੇ ਬੱਚੇ ਨੂੰ ਇੱਕ ਮੁਕਾਮ ਤੇ ਦੇਖਣਾ। ਤੁਹਾਡਾ ਕੀ ਸੁਪਨਾ ਹੈ ਕਿ ਮੈਂ ਆਪਣੇ ਬੱਚੇ ਨੂੰ ਕਿਸ ਮੁਕਾਮ ਤੇ ਦੇਖਣਾ ਚਾਹੁੰਦਾ?
ਦੇਖੋ ਜੀ, ਹਰ ਮਾਂ ਬਾਪ ਦੀ ਇੱਛਾ ਤਾਂ ਇਹੋ ਹੀ ਹੁੰਦੀ ਵੀ ਮੇਰਾ ਬੱਚਾ ਦੁਨੀਆ ਭਰ 'ਚ ਨਾਂ ਪੈਦਾ ਕਰੇ, ਚਾਹੇ ਕਿਸੇ ਵੀ ਫੀਲਡ 'ਚ ਹੋਵੇ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਸਰਵਿਸਮੈਨ ਹੈ, ਚਾਹੇ ਕੋਈ ਸਪੋਰਟਸਮੈਨ ਹੈ, ਐਨੀ ਕੋਈ ਵੀ ਫੀਲਡ।
ਜੀ। ਯੈਸ।
ਅਤੇ ਸਾਡਾ ਵੀ ਸ਼ੌਂਕ ਸੀ ਕਿ ਅਸੀਂ ਪਲੇਅਰ ਸੀ ਅਤੇ ਅਸੀਂ ਵੀ ਕਹਿੰਦੇ ਵੀ ਸਾਡਾ ਬੇਟਾ ਵੀ ਪਲੇਅਰ ਬਣੇ ਔਰ ਅੱਛਾ ਖੇਲੇ।
ਹੂੰ
ਉਹ ਦਿਨ ਆਏ, ਅਸੀਂ ਖੁਸ਼ੀਆਂ ਮਨਾਈਏ ਕਿ ਹਿੰਦੁਸਤਾਨ ਦੀ ਟੀਮ 'ਚ ਆਵੇ। ਉਹ ਜਦੋਂ ਆਇਆ, ਸਾਡਾ ਵਾਕਿਆ ਹੀ ਖੌਫ ਪੂਰਾ ਹੋਇਆ ਜੋ ਅਸੀਂ ਮਨ 'ਚ ਸੋਚਿਆ ਹੋਇਆ ਸੀ।
ਹੂੰ
ਭਗਵਾਨ ਕਰਨ ਵਾਲਾ, ਉਹਦੀ ਮਿਹਰਬਾਨੀ ਨਾਲ ਹੀ ਹੁੰਦਾ। ਬਾਕੀ ਲੋ ਸਾਰੇ ਜੋ ਲੋਕ ਪਿਆਰ ਕਰਦੇ ਨੇ, ਜਿਹੜੇ ਆਸ਼ੀਰਵਾਦ ਦਿੰਦੇ ਨੇ, ਉਹਦੇ 'ਚ ਬੜੀ ਪਾਵਰ ਹੈ।
ਹੂੰ
ਉਹ ਪਾਵਰ ਹੀ ਅੱਜ ਅਭਿਸ਼ੇਕ ਨੂੰ ਅੱਗੇ ਲੈ ਕੇ ਆਈ ਹੈ। ਔਰ ਸਾਰੇ ਅੰਮ੍ਰਿਤਸਰ ਵਾਸੀ ਪਹਿਲਾਂ ਬਹੁਤ ਪਿਆਰ ਕਰਦੇ ਸੀ, ਫਿਰ ਪੰਜਾਬ, ਫਿਰ ਹਿੰਦੁਸਤਾਨ।
ਹੂੰ ਹੂੰ
ਜਦੋਂ ਇੰਨੀ ਦੁਨੀਆ ਨਾਲ ਜੁੜ ਜਾਂਦੀ ਹੈ ਤਾਂ ਨੈਚੁਰਲ ਗੱਲ ਮਹਾਰਾਜ ਕਿਰਪਾ ਤਾਂ ਕਰੇਗੀ।
ਹੂੰ ਹੂੰ
ਅਤੇ ਬਾਕੀ ਇਹ ਹੈ ਵੀ ਪਰਮਾਤਮਾ ਇਹਨਾਂ ਨੂੰ ਕੋਈ ਨਜ਼ਰ ਨਾ ਲੱਗੇ, ਅੱਛਾ ਖੇਲਣ, ਹਿੰਦੁਸਤਾਨ ਨੂੰ ਮੈਚ ਜਿਤਾਉਣ।
ਬਿਲਕੁਲ। ਹੂੰ
ਮੈਂ ਤਾਂ ਇਹੋ ਹੀ ਉਹਨੂੰ ਸਿੱਖਿਆ ਦਿੰਦਾ, ਬੇਟਾ ਦੇਸ਼ ਨੂੰ ਸਭ ਤੋਂ ਅੱਗੇ ਲੈ ਕੇ ਰੱਖਣਾ, ਦੇਸ਼ ਦੀ ਖਾਤਰ ਕੁਛ ਵੀ ਕਰਨਾ ਪਵੇ ਤਾਂ ਜ਼ਰੂਰ ਕਰਨਾ, ਔਰ ਆਪਣੇ ਦੇਸ਼ ਵਾਸਤੇ ਵਧੀਆ ਮੈਚ ਖੇਲੋ, ਅੱਛੀ ਪਰਫੋਰਮੈਂਸ ਦਿਓ, ਉਹ ਹਰ ਮੈਚ ਜਿਤਾਓ।
ਹੂੰ ਹੂੰ ਕਾਫੀ ਦਿਨ ਬਾਹਰ ਰਹਿੰਦੇ ਨੇ ਮੈਚ ਦੇ ਦੌਰਾਨ ਤੁਹਾਡੇ ਬੇਟੇ Abhishek Sharma, ਲੌਂਗ ਡਿਸਟੈਂਸ ਰਹਿੰਦਾ, ਤੇ ਜਦੋਂ ਘਰ ਆਉਂਦੇ ਨੇ ਫਿਰ ਕਿੱਦਾਂ ਦਾ ਮਾਹੌਲ ਹੁੰਦਾ? ਸ਼ਰਾਰਤੀ ਨੇ ਜਾਂ ਕਿਸ ਤਰ੍ਹਾਂ ਦੇ ਰਹਿੰਦੇ?
ਨਹੀਂ, ਉਹ ਸ਼ਰਾਰਤੀ ਨਹੀਂ ਹੈਗਾ, ਬੜਾ ਸੀਰੀਅਸ ਹੈ ਔਰ ਅਕਸਰ ਜ਼ਿਆਦਾ ਆਪਣੇ ਰੂਮ 'ਚ ਹੀ ਰਹਿੰਦਾ ਔਰ ਆਪਣੀ ਮੇਰੇ ਕੋਲ ਤਾਂ ਥੋੜ੍ਹਾ ਜਿਹਾ ਝੱਕਦਾ ਰਹਿੰਦਾ ਗੱਲਬਾਤ ਕਰਨ ਤੋਂ।
ਹੂੰ ਹੂੰ
ਆਪਣੀ ਮੰਮੀ ਨਾਲ ਬੜਾ ਗੱਲਬਾਤ ਕਰਦਾ, ਲੇਕਿਨ ਉਹ ਬੜਾ ਸਿੰਸੀਅਰ ਹੈ ਮੁੰਡਾ ਔਰ ਆਮ ਬੱਚਿਆਂ ਵਾਂਗ ਨਹੀਂ ਹੈਗਾ ਵੀ ਇੱਦਾਂ ਉੱਦਾਂ।
ਹੂੰ ਹੂੰ
ਉਹਦੀ ਉਹਦੀ ਸੋਚ ਜਿਹੜੀ ਹੈ ਕੰਸਨਟਰੇਟ ਕ੍ਰਿਕਟ।
ਹੂੰ
ਉਹਦੇ ਦਿਮਾਗ 'ਚ ਇਹੋ ਹੀ ਰਹਿੰਦਾ ਵੀ ਮੈਂ ਆਪਣੀ ਪਰਫੋਰਮੈਂਸ ਦੇਣੀ ਹੈ, ਮੈਂ ਆਪਣੇ ਫਿਜ਼ੀਕਲ ਫਿਟਨੈਸ ਰੱਖਣੀ ਹੈ, ਮੈਂ ਆਪਣਾ ਜਿਹੜਾ ਮੇਰਾ ਸ਼ਡਿਊਲ ਹੈ ਸਾਰੇ ਦਿਨ ਦਾ ਉਹ ਮੈਂ ਪਹਿਲਾਂ ਪੂਰਾ ਕਰਨਾ, ਬਾਕੀ ਗੱਲਾਂ ਬਾਅਦ 'ਚ।
ਹੂੰ ਹੂੰ
ਔਰ ਆਪਣਾ ਸ਼ਡਿਊਲ ਪੂਰਾ ਕਰਕੇ ਫਿਰ ਉਹ ਕਿਸੇ ਨੂੰ ਮਿਲਦਾ ਜਾਂ ਕਿਸੇ 'ਚ ਬੈਠਦਾ। ਫਿਰ ਉਹ ਅੰਮ੍ਰਿਤਸਰ ਜਦੋਂ ਵੀ ਆਉਂਦਾ, ਆਪਣੇ ਜਿਹੜੇ ਉਹਦੇ ਬਚਪਨ ਦੇ ਦੋਸਤ ਆ ਉਹਨਾਂ ਨਾਲ ਬੈਠਦਾ, ਉਹ ਖੁਸ਼ ਹੁੰਦਾ ਕਿ ਉਹਨੂੰ ਬਚਪਨ ਯਾਦ ਆਉਂਦਾ।
ਹੂੰ
ਅਤੇ ਇਸ ਕਰਕੇ ਮੈਂ ਵੀ ਖੁਸ਼ ਹੁੰਦਾ ਵੀ ਉਹਦੇ ਯਾਰ ਆਉਂਦੇ ਨੇ, ਉਦੋਂ ਹੀ ਆਉਂਦੇ ਨੇ ਜਦੋਂ ਉਹ ਘਰ ਆਉਂਦਾ।
ਹੂੰ ਹੂੰ ਨਹੀਂ ਨਹੀਂ, ਅਸੀਂ ਦੇਖ ਰਹੇ ਹੁਣ ਵੀ ਨਾਲ ਹੈ ਪਿੱਛੋਂ ਪੂਰਾ।
ਅਤੇ ਹਾਂ, ਇਹਦੇ ਇਹ ਦੋਸਤ ਨਹੀਂ, ਇਹਦੇ ਭਰਾਵਾਂ ਤੋਂ ਵੱਧ ਕੇ ਨੇ।
ਹੂੰ ਹੂੰ
ਇਹ ਦੋਸਤ ਨਹੀਂ ਹੈਗੇ, ਇਹ ਭਰਾਵਾਂ ਤੋਂ ਵੱਧ ਕੇ ਆ। ਇਹ ਬੜਾ ਖਿਆਲ ਰੱਖਦੇ ਆ, ਸਾਡਾ ਵੀ ਬੜਾ ਖਿਆਲ ਰੱਖਦੇ ਆ ਔਰ ਸਾਨੂੰ ਕਦੀ ਜ਼ਿੰਦਗੀ 'ਚ ਕੋਈ ਵੀ ਲੋੜ ਪਵੇ, ਅਸੀਂ ਫੋਨ ਹੀ ਕਰਨਾ, ਉਸੇ ਟਾਈਮ ਹਾਜ਼ਰ ਹੋ ਜਾਂਦੀ ਆ।
ਹੂੰ ਹੂੰ
ਅਤੇ ਇਹੋ ਜਿਹੇ ਦੋਸਤ ਭਰਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਘੱਟ ਮਿਲਦੇ ਨੇ ਔਰ ਮੈਂ ਬੜਾ ਖੁਸ਼ ਹਾਂ ਕਿ ਅਭਿਸ਼ੇਕ ਨੂੰ ਇੱਦਾਂ ਦੇ ਯਾਰ ਭਰਾ ਮਿਲੇ ਨੇ ਔਰ ਇਸ ਤਰ੍ਹਾਂ ਆਪਸ 'ਚ ਇਹਨਾਂ ਦਾ ਪਿਆਰ ਬਣਿਆ ਰਹੇ ਔਰ ਜ਼ਿੰਦਗੀ 'ਚ ਅੱਗੇ ਵਧਦੇ ਰਹਿਣ।
ਹੂੰ ਹੂੰ ਅਕਸਰ ਅਸੀਂ ਵੀਡੀਓਜ਼ ਦੇਖਦੇ ਰਹਿੰਦੇ ਹਾਂ ਕਿ ਜਦੋਂ ਵੀ ਅਭਿਸ਼ੇਕ ਜੀ ਬਾਹਰ ਗਏ ਹੁੰਦੇ ਨੇ, ਉਹਨਾਂ ਦੇ ਦੋਸਤ ਹਮੇਸ਼ਾ ਤੁਹਾਡੇ ਚਾਹੇ ਬੇਟੀ ਹੈ ਉਹਨਾਂ ਦੇ ਨਾਲ ਰਹਿੰਦੇ ਨੇ, ਮਤਲਬ ਪੂਰਾ ਭੈਣ ਭੈਣ ਵਾਲਾ ਜਿਹੜਾ ਫਰਜ਼ ਨਿਭਾਉਂਦੇ, ਕਿਉਂਕਿ ਮੈਰਿਜ ਤੇ ਉਹ ਸ਼ਾਪਿੰਗ ਕਰ ਰਹੇ ਨੇ ਹਰ ਜਗ੍ਹਾ, ਵੀਡੀਓਜ਼ ਤੇ ਅਸੀਂ ਦੇਖਦੇ ਹਾਂ।
ਹਾਂ, ਨਹੀਂ ਦੇਖੋ, ਮੇਰੀ ਬੇਟੀ ਬੜੀ ਇਹਦੇ ਜਿੰਨੇ ਵੀ ਇਹਦੇ ਦੋਸਤ ਹਨ, ਉਹਨਾਂ ਨਾਲ ਬੜਾ ਪਿਆਰ ਕਰਦੀ ਹੈ।
ਹੂੰ
ਉਹ ਆਪਣੇ ਛੋਟੇ ਭਰਾ ਸਮਝਦੀ ਉਹਨਾਂ ਨੂੰ, ਕਿਉਂ ਸਾਨੂੰ ਅਭਿਸ਼ੇਕ ਦੇ ਰੂਪ 'ਚ ਹੀ ਇਹ ਸਾਰੇ ਨਜ਼ਰ ਆਉਂਦੇ ਆ।
ਹੂੰ ਬਿਲਕੁਲ।
ਅਸੀਂ ਜਦੋਂ ਵੀ ਸਾਰੇ ਮਿਲਦੇ ਆ, ਅਸੀਂ ਅਭਿਸ਼ੇਕ ਦਾ ਰੂਪ ਹੀ ਸਮਝ ਕੇ ਇਹਨਾਂ ਨਾਲ ਪਿਆਰ ਕਰਦੇ ਹਾਂ, ਖੁਸ਼ ਹੁੰਦੇ ਹਾਂ।
ਹੂੰ
ਅਤੇ ਮੇਰੀ ਬੇਟੀ ਬਹੁਤ ਇਹਨਾਂ ਨਾਲ, ਮੇਰੀ ਬੇਟੀ ਨਾਲ ਬੜਾ ਪਿਆਰ ਕਰਦੇ, ਦੀਦੀ ਦੀਦੀ ਕਰਦੇ, ਕੋਈ ਕੰਮ ਦੱਸੋ ਦੀਦੀ, ਤਾਂ ਉਹ ਇਹਨਾਂ ਨੂੰ ਵੀ ਇੱਦਾਂ ਹੀ ਕੰਮ ਕਹਿੰਦੀ ਜਿੱਦਾਂ ਅਭਿਸ਼ੇਕ ਨੂੰ ਕਹਿੰਦੇ।
ਹੂੰ ਹੂੰ ਕਿ ਭਰਾ ਦੀ ਕਮੀ ਜਿਹੜੀ ਉਹ ਮਹਿਸੂਸ ਨਹੀਂ ਹੁੰਦੀ, ਮਹਿਸੂਸ ਨਹੀਂ ਹੁੰਦੀ।
ਹਾਂ, ਇਹ ਮਹਿਸੂਸ ਨਹੀਂ ਹੋਣ ਦਿੰਦੇ। ਔਰ ਦੇਖੋ, ਅੱਜ ਕੱਲ੍ਹ ਦੇ ਸਮੇਂ 'ਚ ਇੱਦਾਂ ਦੇ ਜਦੋਂ ਦੋਸਤ ਭਰਾ ਮਿਲਦੇ ਨੇ, ਬੜੀ ਖੁਸ਼ੀ ਹੁੰਦੀ ਹੈ।
ਬਿਲਕੁਲ। ਹੂੰ ਹੂੰ
ਔਰ ਪਰਮਾਤਮਾ, ਮੈਂ ਕਹਿੰਦਾ, ਇਸ ਤਰ੍ਹਾਂ ਬਣਾਈ ਰੱਖੇ ਇਹਨਾਂ ਨੂੰ।
ਹੂੰ ਇਹ ਤੇ ਹੋ ਗਈ ਅਭਿਸ਼ੇਕ ਸਰ ਦੇ ਦੋਸਤਾਂ ਦੀ, ਤੁਹਾਡੇ ਦੋਸਤ ਤੁਹਾਡੇ ਬਾਰੇ?
ਮੇਰੇ ਦੋਸਤ ਵੀ ਇੱਦਾਂ ਹੀ ਹੈ, ਕਿਉਂ ਮੇਰਾ ਆਪਣਾ ਵੀ ਸਰਕਲ ਬਹੁਤ ਜ਼ਿਆਦਾ ਅਤੇ ਮੇਰਾ ਵੀ ਬਹੁਤ ਪਿਆਰ ਹੈ ਦੁਨੀਆ ਨਾਲ।
ਹੂੰ
ਮੇਰੀ ਵੀ ਭਾਵਨਾ ਹਰ ਇੱਕ ਨਾਲ ਪਿਆਰ ਨਾਲ ਜੁੜੀ ਹੋਈ ਹੈ, ਅਤੇ ਲੇਕਿਨ ਮੇਰੇ ਵੀ ਦੋਸਤ ਇੱਦਾਂ ਦੇ ਹੀ ਹੈ ਜਿੱਦਾਂ ਦਾ ਮੈਂ ਹਾਂ, ਵੀ ਮੇਰੇ ਨਾਲ ਵੀ ਪਿਆਰ ਕਰਦੇ ਆ।
ਹੂੰ
ਮੈਂ ਤਾਂ ਦਸ ਮਿੰਟ ਥੋੜ੍ਹਾ ਜਿਹਾ ਤੁਰਦਾ ਤਾਂ ਮੇਰਾ ਕੋਈ ਨਾ ਕੋਈ ਵਾਕਫ ਮਿਲ ਜਾਂਦਾ, ਅਤੇ ਉਹ ਮੈਨੂੰ ਖਿਲਾਰ ਕੇ ਅਕਸਰ ਮੈਨੂੰ ਵਧਾਈ ਦਿੰਦੇ ਨੇ ਔਰ ਮੇਰੇ ਬੇਟੇ ਦੇ ਬਾਰੇ ਗੱਲਾਂ ਕਰਦੇ ਨੇ, ਅਤੇ ਖੁਸ਼ੀ ਵੀ ਹੁੰਦੀ ਹੈ ਔਰ ਆਪਣਾਪਨ ਲੱਗਦਾ।
ਹੂੰ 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 Thank you so much sir, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਮੇਰੇ ਵੀ ਮਿੱਤਰ ਬਹੁਤ ਅੱਛੇ ਨੇ ਸਾਰੇ।
ਸੋ ਅੱਗੇ ਹੋਰ ਵੀ ਗੱਲਬਾਤ ਕਰਦੇ ਹਾਂ। ਅਭਿਸ਼ੇਕ ਸਰ ਦੇ ਫਾਦਰ ਨਾਲ ਤੇ ਗੱਲਬਾਤ ਕਰ ਲਈ, ਹੁਣ ਅੱਗੋਂ ਫਾਦਰ ਦੇ ਦੋਸਤ ਦੇ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਕੱਲ ਜਿਸ ਤਰ੍ਹਾਂ ਇਤਿਹਾਸਿਕ ਜਿੱਤ ਜਿਹੜੀ ਹਾਸਿਲ ਕੀਤੀ ਹੈ, ਉਸ ਤੋਂ ਬਾਅਦ ਹਰ ਪਾਸੇ ਜਸ਼ਨ ਦਾ ਮਾਹੌਲ ਹੈ ਤੇ ਤੁਸੀਂ ਵੀ ਇਹਨਾਂ ਦੇ ਨਾਲ ਆਏ ਹੋ। ਪੂਰਾ ਜੋ ਜੋ ਜਿਸ ਤਰ੍ਹਾਂ ਮੈਚ ਹੋਇਆ ਚੱਲਿਆ, ਸਾਰੀਆਂ ਜਿਹੜੀਆਂ ਡਿਸਕਸ਼ਨ ਸੀਗੀਆਂ ਚੱਲ ਰਹੀਆਂ ਸੀ, ਸਰ ਕਿਸ ਤਰ੍ਹਾਂ ਦਾ ਲੱਗਾ ਕੱਲ, ਫਿਰ ਪੂਰਾ ਇੰਜੋਏ ਕੀਤਾ?
ਹਾਂਜੀ, ਸ਼ਾਮ ਨੂੰ ਕੱਲ੍ਹ ਅਸੀਂ ਪਹਿਲੇ ਹੀ ਨਾ ਅਰੇਂਜਮੈਂਟ ਕੀਤਾ ਹੋਇਆ ਸੀਗਾ ਕਿ ਮੈਚ ਸ਼ੁਰੂ ਹੋਣਾ ਹੈ ਅਤੇ ਸ਼ਰਮਾ ਜੀ ਦੇ ਨਾਲ ਇਸ ਤਰ੍ਹਾਂ ਸਾਰਾ ਪ੍ਰੋਗਰਾਮ ਬਣਾ ਕੇ ਘਰ ਇੱਕ ਵੱਡੀ ਸਕਰੀਨ ਲਾ ਕੇ ਅਤੇ ਆਪਣੇ ਦਸ ਪੰਦਰਾਂ ਵੀਹ ਦੋਸਤ ਬੁਲਾਏ ਸੀਗੇ ਕਿ ਮੈਚ ਆਪਾਂ ਸਾਰੇ ਇਕੱਠੇ ਚੇਅਰ ਅਪ ਕਰਾਂਗੇ।
ਹੂੰ
ਐਕਚੁਅਲੀ ਜਦੋਂ ਅਭਿਸ਼ੇਕ ਖੇਲਦਾ ਨਾ, ਤਾਂ ਅਸੀਂ ਜਿੰਨਾ ਜ਼ਿਆਦਾ ਜੁੜ ਗਏ ਹੋਏ ਆ ਨਾ, ਉਹਦੀ ਕ੍ਰਿਕਟ ਜਦੋਂ ਬੈਟਿੰਗ ਕਰ ਰਿਹਾ ਹੁੰਦਾ ਤਾਂ ਦੇਖ ਨਹੀਂ ਪਾਉਂਦੇ, ਕਿਉਂਕਿ ਅਸੀਂ ਵੀ ਨਰਵਸ ਹੁੰਦੇ ਹਾਂ।
ਹੂੰ
ਅਸੀਂ ਅੱਖਾਂ ਕਈ ਵਾਰੀ ਬੰਦ ਕਰ ਲੈਂਦੇ ਹਾਂ ਕਿਉਂਕਿ ਘਬਰਾਹਟ ਵੀ ਹੁੰਦੀ ਹੈ, ਕਿਉਂਕਿ ਇੰਨਾ ਜ਼ਿਆਦਾ ਜੁੜ ਚੁੱਕੇ ਹੋਏ ਹਾਂ ਕਿ ਬੰਦਾ ਕਿ ਤੁਹਾਨੂੰ ਕੀ ਦੱਸੀਏ ਕਿ ਮਤਲਬ ਨਰਵਸਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ, ਅਟੈਚਮੈਂਟ ਹੋ ਗਈ ਹੈ ਉਸ ਕਰਕੇ।
ਅਟੈਚ।
ਪਰ ਅਸੀਂ ਰਾਤ ਨੂੰ ਅਸੀਂ ਵੀਹ ਪੱਚੀ ਦੋਸਤ ਸ਼ਰਮਾ ਜੀ ਦੇ ਨਾਲ ਅਤੇ ਉਹ ਸਾਰੇ ਅਸੀਂ ਉੱਥੇ ਜਾ ਕੇ ਇੰਜੋਏ ਕੀਤਾ। ਉੱਥੇ ਅਕੈਡਮੀ ਹੈ ਜਿਵੇਂ ਅਭਿਸ਼ੇਕ ਦੀ, ਵੱਡੀ ਸਕਰੀਨ ਲਾਈ ਸੀ, ਬਾਰਾਂ ਵਜੇ ਤੱਕ ਸਾਰੇ ਉੱਥੇ ਬੈਠੇ ਰਹੇ ਔਰ ਬੜਾ ਚੰਗਾ ਲੱਗਾ।
ਹੂੰ
ਇੱਕ ਤਾਂ ਮੈਚ ਹੀ ਇੰਨਾ ਜ਼ਿਆਦਾ ਮਤਲਬ ਐਂਟਰਟੇਨਰ ਸੀਗਾ ਸਾਰੇ, ਅਤੇ ਉਸ ਤੋਂ ਅਭਿਸ਼ੇਕ ਦੀ ਬੈਟਿੰਗ ਜਦੋਂ ਆਪਣਾ ਹੀ ਬੱਚਾ ਖੇਲੇ ਤਾਂ ਫਿਰ ਇਸ ਤੋਂ ਵਧੀਆ ਫਿਰ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ।
ਹੂੰ ਬਿਲਕੁਲ।
ਅਤੇ ਇੰਡੀਅਨ ਕ੍ਰਿਕਟ ਟੀਮ ਨੂੰ ਪਿਆਰ ਕਰਦੇ ਹਾਂ ਅਤੇ ਅਭਿਸ਼ੇਕ ਦਾ ਉਹਦੇ ਵਿੱਚ ਹੋਣਾ ਤਾਂ ਵੈਸੇ ਹੀ ਫਖਰ ਇੰਨਾ ਜ਼ਿਆਦਾ ਹੈਗਾ, ਅਤੇ ਔਰ ਅੰਮ੍ਰਿਤਸਰ ਦਾ ਬੱਚਾ ਔਰ ਸਾਡਾ ਤਾਂ ਸਾਨੂੰ ਤਾਂ ਬੜਾ ਜਦੋਂ ਖੇਲਦਾ ਨਾ ਤਾਂ ਦਿਲ ਵੀ ਧੱਕ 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 ਕਰਦਾ ਕਿ ਬਸ ਹੋਰ ਜ਼ਿਆਦਾ।
ਹੂੰ ਹੂੰ
ਸਾਡੀ ਕਾਮਨਾ ਹੈਗੀ ਸੀ ਕਿ ਸਾਨੂੰ ਕੱਲ੍ਹ ਲੱਗ ਰਿਹਾ ਸੀ ਕਿ ਉਹਨੇ ਹੰਡਰਡ ਹੀ ਮਾਰ ਦੇਣੀ ਹੈ, ਜਿਸ ਤਰ੍ਹਾਂ ਦਾ ਮਾਹੌਲ ਸੀਗਾ ਥੋੜ੍ਹਾ, ਜਿਸ ਤਰ੍ਹਾਂ ਦਾ ਮਤਲਬ ਮੈਚ ਦੇ ਦਰਮਿਆਨ ਅਸੀਂ ਉਹ ਵੇਖ ਰਹੇ ਸੀਗੇ ਕਿ ਉਹਨੇ ਜ਼ਿਆਦਾ ਸ਼ਾਟਸ ਖੇਡੇ, ਜਿਸ ਤਰ੍ਹਾਂ ਸ਼ਰਮਾ ਜੀ ਨੇ ਉਹਨੂੰ ਗਾਈਡ ਕੀਤਾ, ਮੈਨੂੰ ਲੱਗਦਾ ਕਿ ਇਹਨਾਂ ਦੀ ਗਾਈਡੈਂਸ ਕਰਕੇ ਹੋਰ ਹੀ ਜ਼ਿਆਦਾ ਨਿਖਾਰਤਾ 'ਚ ਆ ਗਈ ਹੈ।
ਹੂੰ ਹੂੰ ਹੂੰ
ਬਾਕੀ ਸੀਨੀਅਰ ਪਲੇਅਰਸ ਨੇ ਬਹੁਤ ਜ਼ਿਆਦਾ, ਹੁਣ ਸ਼ੁਭਮਨ ਗਿੱਲ ਜੀ ਨੇ ਪੰਜਾਬ ਤੋਂ ਨੇ, ਹਾਂਜੀ, ਅਰਸ਼ਦੀਪ ਨੇ ਪੰਜਾਬ 'ਚੋਂ ਨੇ, ਔਰ ਉਹਨਾਂ ਦੀ ਮਤਲਬ ਉਹਨਾਂ ਦੇ ਨਾਲ ਖੇਲਣ ਦੇ ਨਾਲ ਹੋਰ ਵੀ ਜ਼ਿਆਦਾ ਉਹ 'ਚ ਨਿਪੁੰਨਤਾ ਆ ਗਈ ਆ।
ਹੂੰ ਹੂੰ
ਅਸੀਂ ਕਾਮਨਾ ਕਰਦੇ ਹਾਂ ਕਿ ਹੁਣ ਅਗਲੇ ਮੈਚ ਵਿੱਚ ਹੰਡਰਡ ਮਾਰੇ।
ਹੂੰ Thank you so much sir. ਅੱਗੇ ਵੀ ਗੱਲਬਾਤ ਕਰਦੇ ਹਾਂ। ਸੋ ਬਿਲਕੁਲ ਅਭਿਸ਼ੇਕ ਦੇ ਫਰੈਂਡਸ ਜੋ ਜੋ ਵੀ ਅੰਮ੍ਰਿਤਸਰ ਹੁਣ ਮੌਜੂਦ ਨੇ, ਉਹ ਬਿਲਕੁਲ ਅ- ਅਭਿਸ਼ੇਕ ਦੇ ਫਾਦਰ ਨੂੰ ਪੂਰੀਆਂ ਮੁਬਾਰਕਾਂ ਦੇ ਰਹੇ ਨੇ ਤੇ ਨਾਲ ਨਾਲ ਜੋ ਵੀ ਕੱਲ੍ਹ ਦੀਆਂ ਗੱਲਾਂ ਨੇ, ਜੋ ਡਿਸਕਸ਼ਨਸ ਨੇ, ਉਹ ਚੱਲ ਰਹੀਆਂ ਨੇ। ਤੇ ਅਭਿਸ਼ੇਕ ਦੇ ਕਾਫੀ ਕਲੋਜ਼ ਫਰੈਂਡਸ, ਭਰਾਵਾਂ ਵਰਗੇ ਕਵਾਂਗੇ ਕਿ ਭਰਾਵਾਂ ਦਾ ਸਾਥ ਜਿਹੜਾ ਹੈ ਬਿਲਕੁਲ ਨਾਲ ਰਹਿੰਦਾ ਹੈ। ਜਦੋਂ ਵੀ ਅਭਿਸ਼ੇਕ ਅੰਮ੍ਰਿਤਸਰ ਨਹੀਂ ਹੁੰਦੇ ਤਾਂ ਇਹਨਾਂ ਦਾ ਪੂਰਾ ਪਰਿਵਾਰ ਨੂੰ ਸਪੋਰਟ ਕੀਤਾ ਜਾਂਦਾ ਹੈ, ਹਰ ਪੱਖੋਂ ਧਿਆਨ ਰੱਖਿਆ ਜਾਂਦਾ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਕੱਲ੍ਹ ਅਭਿਸ਼ੇਕ ਨੇ ਇੰਨੀ ਵਧੀਆ ਬੈਟਿੰਗ ਕੀਤੀ ਹੈ?
ਪਹਿਲਾਂ ਤਾਂ ਜੀ ਜਿਹੜਾ ਉਹਦਾ ਆਪਣਾ ਹੀ ਇੱਕ ਅੰਦਾਜ਼ ਹੈ ਜੀ, ਅਤੇ ਉਹ ਅੰਮ੍ਰਿਤਸਰ ਦੇ ਇੱਕ ਵੱਖਰੇ ਅੰਦਾਜ਼ ਨਾਲ ਜਾਣਿਆ ਜਾਂਦਾ ਹੈ ਜੀ, ਅਤੇ ਜਿਹੜਾ ਸ਼ਹਿਰ ਨੂੰ ਵੀ ਦਰਸਾਉਂਦਾ ਹੈ ਅਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਜੀ।
ਹੂੰ ਹੂੰ ਹੂੰ
ਅਤੇ ਬਾਕੀ ਸਾਰੇ ਦੁਨੀਆ ਤੋਂ ਹੀ ਇੰਨਾ ਪਿਆਰ ਮਿਲਿਆ ਕਿ ਜਿੰਨਾ ਧੰਨਵਾਦ ਕਰ ਸਕੀਏ ਉਨਾ ਹੀ ਥੋੜ੍ਹਾ ਹੈ ਜੀ।
ਹੂੰ ਹੂੰ ਸਰ, ਲ- ਲਗਾਤਾਰ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਅਭਿਸ਼ੇਕ ਸਰ ਇੱਥੇ ਨਹੀਂ ਹੁੰਦੇ ਤਾਂ ਤੁਸੀਂ ਜਿਹੜੀ ਉਹਨਾਂ ਦੀ ਭੂਮਿਕਾ ਹੈ ਤੁਸੀਂ ਪੂਰੀ ਨਿਭਾਉਂਦੇ ਹੋ, ਕਿਉਂਕਿ ਪਰਿਵਾਰ ਦੇ ਨਾਲ ਪੂਰੀ ਸਪੋਰਟ ਕਰਦੇ ਹੋ, ਭਰਾਵਾਂ ਵਾਲਾ ਫਰਜ਼ ਨਿਭਾਉਂਦੇ ਹੋ ਤੇ ਦੋਸਤ ਨਹੀਂ ਬਲਕਿ ਭਰਾ ਬਣ ਕੇ ਹੀ ਰਹਿ ਰਹੇ ਹੋ, ਪੁੱਤਾਂ ਵਾਂਗ ਪੂਰਾ ਸਾਥ ਦਿੱਤਾ ਜਾਂਦਾ ਹੈ ਪਿਤਾ ਦੇ ਨਾਲ।
ਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਬੌਂਡ ਹੈ, ਕਿਸ ਤਰ੍ਹਾਂ ਦੀ ਤੁਹਾਡੀ ਆਪਸੀ ਜਿਹੜੀ ਗੱਲਬਾਤ ਰਹਿੰਦੀ ਹੈ?
ਅਸੀਂ ਸ਼ੁਰੂ ਤੋਂ ਹੀ ਜੋ ਇਕੱਠੇ ਪੜ੍ਹੇ ਹਾਂ ਜੀ, ਸ਼ੁਰੂ ਤੋਂ ਹੀ ਸਾਰਾ ਕੁਛ ਕੀਤਾ, ਸਾਡੀਆਂ ਅਨੇਕਾਂ ਹੀ ਯਾਦਾਂ ਇਕੱਠਿਆਂ ਦੀਆਂ ਕਾਫੀ ਨੇ ਜੀ।
ਹੂੰ
ਮੈਂ ਜੇ ਹੁਣ ਦੱਸਣ ਲੱਗ ਪਵਾਂ ਤਾਂ ਸ਼ਾਇਦ ਇੰਨਾ ਸਮਾਂ ਲੱਗ ਜੂਗਾ ਜੀ।
ਬਿਲਕੁਲ।
ਅਤੇ ਬਾਕੀ ਸਾਡਾ ਭਰਾ ਆ ਜੀ, ਅਤੇ ਨਾਲੇ ਮਾਝੇ ਵਾਲੇ ਤਾਂ ਖਾਸ ਕਰਕੇ ਇਸ ਗੱਲ ਕਰਕੇ ਜਾਣੇ ਜਾਂਦੇ ਆ ਵੀ ਜਿਹਦੇ ਨਾਲ ਖਲੋਂਦੇ ਆ ਤਾਂ ਫਿਰ ਐਸਾ ਖਲੋਂਦੇ ਆ ਕਿ ਫਿਰ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਜੀ।
ਹੂੰ ਬਿਲਕੁਲ। ਹੂੰ ਤੇ ਕੱਲ੍ਹ ਦੀ ਬੱਲੇਬਾਜ਼ੀ ਨੂੰ ਕਿਵੇਂ ਦੇਖਦੇ ਹੋ? ਹਰ ਪਾਸੇ ਜਸ਼ਨ ਦਾ ਮਾਹੌਲ ਸੀ, ਤੁਸੀਂ ਵੀ ਮੈਚ ਦੇਖਿਆ ਹੋਣਾ, ਤੇ ਕੀ ਕੀ ਤੁਹਾਡੇ ਮੈਚ ਦੇ ਦੌਰਾਨ ਕਿਸ ਤਰ੍ਹਾਂ ਦੇ ਤੁਸੀਂ ਕੀ ਫੀਲ ਕੀਤਾ?
ਮੈਚ 'ਚ ਕਾਫੀ ਇੱਕ ਜਦੋਂ ਇੰਡੀਆ ਪਾਕਿਸਤਾਨ ਦੀ ਜਿੱਥੇ ਗੱਲ ਆ ਜਾਂਦੀ ਆ ਜੀ, ਇੱਕ ਵੱਖਰਾ ਹੀ ਜੋਸ਼ ਸਾਰੇ ਪਾਸੇ ਹੁੰਦਾ ਆ ਜੀ, ਅਤੇ ਉਹੀ ਜੋਸ਼ ਕੱਲ੍ਹ ਦੁਬਾਰਾ ਇੱਕ ਵਾਰੀ ਫਿਰ ਵੇਖਣ ਨੂੰ ਮਿਲਿਆ।
ਹੂੰ
ਅਤੇ ਉੱਤੋਂ ਅੰਮ੍ਰਿਤਸਰ ਲਈ ਮਾਣ ਵਾਲੀ ਗੱਲ ਆ ਕਿ ਜਿਸ ਤਰ੍ਹਾਂ ਦੀ ਅਭਿਸ਼ੇਕ ਜੀ ਨੇ ਪਰਫੋਰਮੈਂਸ ਕੀਤੀ, ਅਤੇ ਉਹ ਤੋਂ ਵੱਡੀ ਮਾਣ ਵਾਲੀ ਗੱਲ ਸਾਡੇ ਲਈ ਹੋ ਨਹੀਂ ਸਕਦੀ ਜੀ।
ਹੂੰ ਹੂੰ ਬਿਲਕੁਲ। ਸੋ ਗੱਲਬਾਤ ਕੀਤੀ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚਾਹੇ ਉਹ ਅਭਿਸ਼ੇਕ ਦੇ ਫਾਦਰ ਦੇ ਦੋਸਤ ਨੇ, ਚਾਹੇ ਅਭਿਸ਼ੇਕ ਦੇ ਦੋਸਤ ਨੇ, ਭਰਾਵਾਂ ਵਰਗੇ, ਉਹ ਬਿਲਕੁਲ ਪੂਰੇ ਕੱਲ੍ਹ ਦੀ ਜੋ ਅਭਿਸ਼ੇਕ ਨੇ ਆਪਣੀ ਬੱਲੇਬਾਜ਼ੀ ਦਿਖਾਈ ਹੈ ਉਸ ਤੇ ਪੂਰਾ ਫਕਰ ਮਹਿਸੂਸ ਕਰ ਰਹੇ ਨੇ ਤੇ ਹਰ ਪਾਸੇ ਸੈਲੀਬ੍ਰੇਸ਼ਨ ਜਿਹੜੀ ਹੈ ਚੱਲ ਰਹੀ ਹੈ। ਤੇ ਇੱਥੇ ਹੋਰ ਵੀ ਦੋਸਤ ਜਿਹੜੇ ਨੇ ਸਾਰੇ ਮੌਜੂਦ ਨੇ, ਗੱਲਬਾਤ ਕਰਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਲਗਾਤਾਰ ਸੈਲੀਬ੍ਰੇਸ਼ਨ ਕੱਲ੍ਹ ਤੋਂ ਹੀ ਸਟਾਰਟ ਹੋ ਚੁੱਕੀ ਹੈ। ਪੰਜਾਬ ਦੇ ਪੁੱਤ ਤੇ ਮਾਣ ਹੈ ਜੋ ਉਹਨਾਂ ਨੇ ਬੱਲੇਬਾਜ਼ੀ ਦਿਖਾਈ ਹੈ ਔਰ ਰਿਕਾਰਡ ਵੀ ਤੋੜੇ ਨੇ। ਦੱਸਦੇ ਕਿ ਟੀ ਟਵੰਟੀ ਮੈਚ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਇਹ ਜਿਹੜੇ Abhishek Sharma ਨੇ, ਸਟਾਰ ਬਣ ਚੁੱਕੇ ਨੇ। ਤਾਂ ਗੱਲਬਾਤ ਕਰਦੇ ਹਾਂ। ਸਰ, ਕੀ ਹਾਲ ਚਾਲ ਨੇ ਤੇ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਤੁਹਾਡੇ ਬੇਟਿਆਂ ਵਰਗੇ Abhishek Sharma ਨੇ ਤੇ ਉਹਨਾਂ ਦੀ ਜਿਹੜੀ ਬੱਲੇਬਾਜ਼ੀ ਨੇ ਕੱਲ੍ਹ ਕਮਾਲ ਹੀ ਕਰ ਦਿੱਤਾ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਤਲਬ ਇਹ ਕਹਿਣਾ ਸਾਡੇ ਕੋਲੋਂ ਲਫ਼ਜ਼ ਨਹੀਂ, ਕਿੰਨਾ ਲਫ਼ਜ਼ਾਂ ਨਾਲ ਅਸੀਂ ਅਭਿਸ਼ੇਕ ਦਾ ਧੰਨਵਾਦ ਕਰੀਏ ਕਿ ਜਿਹਨੇ ਸਿਰਫ ਇੱਕ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਪੂਰੇ ਵਰਲਡ ਦੇ ਵਿੱਚ ਆਪਣਾ ਨਾਂ ਬਣਾਇਆ।
ਹੂੰ ਹੂੰ
ਅਤੇ ਪੂਰੇ ਹਿੰਦੁਸਤਾਨ ਲਈ ਬੜੀ ਫਖਰ ਵਾਲੀ ਗੱਲ ਹੈ ਕਿ ਜੇ ਇੱਕ ਪੰਜਾਬ ਦਾ ਪੁੱਤ ਉੱਠ ਕੇ ਇਹ ਇਹ ਇਹਨਾਂ ਦੀਆਂ ਇਹੋ ਜਿਹੀਆਂ ਸਟੇਜਾਂ 'ਤੇ ਜਾ ਕੇ ਖੇਡਣਾ ਅਤੇ ਉੱਥੇ ਨਾਂ ਬਣਾਉਣਾ, ਨਾਂ ਕਮਾਉਣਾ ਬਹੁਤ ਵੱਡੀਆਂ ਗੱਲਾਂ ਹੈ।
ਹੂੰ ਹੂੰ
ਇਹ 'ਤੇ ਮੈਂ ਸਭ ਤੋਂ ਪਹਿਲਾਂ ਅਭਿਸ਼ੇਕ ਦੇ ਫਾਦਰ ਵੀ ਅੱਜ ਸਾਡੇ ਨਾਲ ਮੌਜੂਦ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ, ਸਾਰੇ ਪਰਿਵਾਰ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਪੰਜਾਬ ਨੂੰ ਨਹੀਂ ਹਿੰਦੁਸਤਾਨ ਨੂੰ ਇਹੋ ਜਿਹਾ ਪੁੱਤ ਦਿੱਤਾ ਕਿ ਜਿਹੜਾ ਵਿਰਲੇ ਮਾਵਾਂ ਦੇ ਮਾਵਾਂ ਇਹੋ ਜਿਹਾ ਪੁੱਤ ਜੰਮਦੀਆਂ ਜਿਹੜੇ ਇਤਿਹਾਸ ਰਚਦੇ ਨੇ।
ਬਿਲਕੁਲ। ਹੂੰ ਜੀ।
ਅਭਿਸ਼ੇਕ ਨੇ ਅੱਜ ਇਤਿਹਾਸ ਰ- ਰਚਿਆ ਆ। ਅੱਜ ਇਹ ਤਾਂ ਗੇਮ ਦੀ ਸ਼ੁਰੂਆਤ ਆ ਜੀ। ਆਉਣ ਵਾਲੇ ਸਮੇਂ 'ਚ ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਹੋਰ ਲੰਮੀਆਂ ਉਮਰਾਂ ਬਖਸ਼ੇ ਅਤੇ ਹਮੇਸ਼ਾ ਇਹੋ ਜਿਹਾ ਇਤਿਹਾਸ ਲਿਖਦੇ ਜਾਵੇ ਕਿ ਜਿਹੜਾ ਅੱਜ ਤੋਂ ਬਾਅਦ ਇਹੋ ਜਿਹੇ ਬਿਆਨ ਕਦੀ ਸਾਡੇ ਕੋਲ ਵਰਡ ਨਾ ਹੋਣ, ਜਿੰਨਾ ਵਰਡ ਦੇ ਨਾਲ ਆਪਾਂ ਉਹਦਾ ਧੰਨਵਾਦ ਕਰ ਸਕੀਏ।
ਹੂੰ ਹੂੰ
ਜੇ ਹਿੰਦੁਸਤਾਨ ਪਾਕਿਸਤਾਨ ਦੇ ਮੈਚ ਦੀ ਗੱਲ ਕਰਦੇ ਹਾਂ, ਇਹ ਮੈਚ ਜਦੋਂ ਵੀ ਕਦੀ ਹੋਏ ਆ, ਜਿਹੜੇ ਬੰਦੇ ਕ੍ਰਿਕਟ ਦੇ ਸ਼ੌਕੀਨ ਆ ਉਹ ਤਾਂ ਵੇਖਦੇ ਹੀ ਆ, ਅਤੇ ਜਿਹੜੇ ਕ੍ਰਿਕਟ ਦੇ ਨਹੀਂ ਸ਼ੌਕੀਨ ਹੁੰਦੇ ਨਾ, ਉਹਨਾਂ ਨੂੰ ਵੀ ਇਹ ਮੈਚ ਦੀ ਇੱਕ ਕਿਉਰਿਓਸਿਟੀ ਰਹਿੰਦੀ ਹੈ ਕਿ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਹੈ, ਇਹ ਅੱਜ ਆਪਾਂ ਜ਼ਰੂਰ ਵੇਖਣਾ।
ਹੂੰ ਹੂੰ
ਅਤੇ ਇਹ ਇਹਦੇ ਜਦੋਂ ਫਾਦਰ ਸਾਹਿਬ ਦੀ ਗੱਲ ਚੱਲਦੀ ਆ, ਅਭਿਸ਼ੇਕ ਦੇ ਫਾਦਰ ਸਾਹਿਬ ਦੀ ਗੱਲ ਚੱਲਦੀ ਆ, ਇਹ ਹਮੇਸ਼ਾ ਹੀ ਨਰਵਸ ਹੋ ਜਾਂਦੇ ਆ ਕਿ ਜਦੋਂ ਅਭਿਸ਼ੇਕ ਦਾ ਮੈਚ ਆਉਂਦਾ, ਅਤੇ ਬੜੀ ਵਾਰੀ ਹੈਰੀ ਤੋਂ ਸੁਣਨ ਨੂੰ ਮਿਲਦਾ, ਉਹ ਦੱਸਦੇ ਵੀ ਆ ਵੀ ਨਹੀਂ ਮੇਰੇ ਕੋਲੋਂ ਦੇਖਿਆ ਨਹੀਂ ਜਾਂਦਾ।
ਬਿਲਕੁਲ।
ਚਲੋ ਉਹਨਾਂ ਨੇ ਤਿਆਰ ਕਰਕੇ ਬੱਚੇ ਨੂੰ ਇੱਕ ਪੰਜਾਬ ਲਈ, ਇੱਕ ਹਿੰਦੁਸਤਾਨ ਲਈ ਤਿਆਰ ਕਰਨਾ ਬੱਚੇ ਨੂੰ ਬਹੁਤ ਵੱਡੀ ਅਤੇ ਬੜੀ ਮਾਣ ਵਾਲੀ ਗੱਲ ਹੈ।
ਹੂੰ ਹੂੰ ਬਿਲਕੁਲ।
ਅਤੇ ਜਿਹੜਾ ਕਿ ਜਾ ਜਾ ਕੇ ਅੱਜ ਦੁਬਈ ਦੀ ਧਰਤੀ 'ਤੇ ਅਤੇ ਜਾ ਕੇ ਨਾਮ ਬਣਾਉਣਾ ਇੰਨਾ, ਮਤਲਬ ਅਸੀਂ ਰਾਤੀ ਸਾਰੇ ਇਕੱਠੇ ਮੈਚ ਦੇਖ ਰਹੇ ਸੀ, ਸਾਰੇ ਫਰੈਂਡ ਸਰਕਲ, ਅਤੇ ਬੜਾ ਮਜ਼ਾ ਆ ਰਿਹਾ ਸੀ ਜੀ।
ਹੂੰ ਸੈਲੀਬ੍ਰੇਸ਼ਨ ਕਿਵੇਂ ਕੀਤੀ ਹੂੰ ਹੂੰ ਹੂੰ
ਹਰ ਬਾਲ 'ਤੇ ਬਹੁਤ ਸੋਹਣੀ ਸੈਲੀਬ੍ਰੇਸ਼ਨ ਸੀਗੀ ਜੀ, ਸਾਰਿਆਂ ਨੇ ਇੰਜੋਏ ਕੀਤਾ, ਮੈਚ ਨੂੰ ਦੇਖਿਆ ਅਤੇ ਖੂਬ ਰੰਗ ਬੰਨਿਆ ਜੀ। ਅਤੇ ਪਰਮਾਤਮਾ ਇੱਦਾਂ ਹੀ ਸਾਡੇ ਛੋਟੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਹਮੇਸ਼ਾ ਸਾਡਾ ਛੋਟਾ ਵੀਰ ਜਿਹੜਾ ਤਰੱਕੀਆਂ, ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ ਅਤੇ ਇੱਦਾਂ ਚੜ੍ਹਦੀ ਕਲਾ ਰੱਖੇ ਜੀ।
ਹੂੰ ਹੂੰ thank you so much sir ਗੱਲਬਾਤ ਕਰਨ ਲਈ।
ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਪੰਜਾਬ ਦੇ ਪੁੱਤ ਨੇ ਕੱਲ ਇੱਕ ਇਤਿਹਾਸਿਕ ਜਿੱਤ ਕਾਇਮ ਕੀਤੀ ਹੈ ਪਾਕਿਸਤਾਨ ਦੇ ਖਿਲਾਫ। ਸਭ ਤੋਂ ਵੱਡੀ ਗੱਲ ਕਿ ਜਦੋਂ ਵੀ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਤੇ ਹਰ ਕੋਈ ਹੀ ਇਸ ਦੇ ਵਿੱਚ ਦਿਲਚਸਪੀ ਦਿਖਾਉਂਦਾ, ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਬੱਲੇਬਾਜ਼ੀ ਦਾ ਕਮਾਲ ਦਿਖਾਇਆ ਹੈ, ਭਾਵੇਂ ਮਾਹੌਲ ਤਣਾਅਪੂਰਨ ਬਣਿਆ, ਲੇਕਿਨ ਉਹਨਾਂ ਨੇ ਜਜ਼ਬਾ ਜਿਹੜਾ ਹੈ, ਜਜ਼ਬੇ ਦੀ ਪਰਖ ਜਿਹੜੀ ਹੈ ਦੇਖਣ ਨੂੰ ਮਿਲੀ ਤੇ ਕਿਸ ਤਰ੍ਹਾਂ ਬੜੇ ਹੀ ਸ਼ਾਂਤ ਤਰੀਕੇ ਦੇ ਨਾਲ ਸਭ ਨੂੰ ਆਪਣੇ ਬੱਲੇਬਾਜ਼ੀ ਦੇ ਨਾਲ ਜਵਾਬ ਦਿੱਤਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।